ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੀ ਵੀਡੀਓ ਹੈ ਬਾਈ ਜੀ ਝੋਨੇ ਤੇ। ਝੋਨਾ ਆਪਾਂ ਵੱਢ ਲਿਆ, ਦੋ ਵੈਰਾਈਟੀਆਂ ਵੱਢ ਲਈਆਂ, ਝੋਨਾ ਦੋ ਸੌ ਬਾਰਾਂ ਸੀ ਆਰ ਦੋ ਸੌ ਬਾਰਾਂ ਤੇ ਪਚੱਤਰ ਜ਼ੀਰੋ ਇੱਕ, ਦੋਵੇਂ ਵੱਢ ਲਈਆਂ। ਉਹਦੇ ਝਾੜ ਬਾਰੇ ਆਪਾਂ ਗੱਲਬਾਤ ਕਰਦੇ ਆਂ। ਇੱਕ ਗੱਲ ਯਾਰ ਆਪਾਂ ਕਲੀਅਰ ਕਰ ਲਈਏ ਬਾਈ ਜੀ ਵੀ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਹਟਿਆ ਵੀ ਮੈਂ ਜਿਹੜਾ ਚੈਨਲ ਬਣਾਇਆ, ਮੈਂ ਕੋਈ ਆਪਾਂ ਇਹ ਨਹੀਂ ਵੀ ਆਪਾਂ ਬਾਹਲੇ ਸਿਆਣੇ ਆ ਜਾਂ ਮੈਂ ਦੱਸਣ ਨੂੰ ਕੁਝ ਬਣਾਇਆ। ਜਿੰਨੀ ਕੁ ਜਾਣਕਾਰੀ ਹੁੰਦੀ ਹੈ ਭਰਾਵਾਂ ਨਾਲ ਸਾਂਝੀ ਕਰ ਲਈਦੀ ਹੈ, ਪਰ ਮੈਨੂੰ ਸਿੱਖਣ ਨੂੰ ਬੜਾ ਕੁਝ ਮਿਲਦਾ। ਸਿੱਖਣ ਨੂੰ ਕੀ ਮਿਲਦਾ ਹੈ ਵੀ ਜਿਵੇਂ ਮੈਂ ਪਚੱਤਰ ਜ਼ੀਰੋ ਇੱਕ, ਸਾਡਾ ਏਰੀਆ ਮਲੋਟ ਏਰੀਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਾਡੇ ਏਰੀਆ 'ਚ ਪਚੱਤਰ ਜ਼ੀਰੋ ਇੱਕ ਨਹੀਂ ਲੱਗਦਾ ਸੀ। ਤਾਂ ਕਈ ਭਰਾਵਾਂ ਨੇ ਕਿਹਾ ਵੀ ਕਹਿੰਦੇ ਯਾਰ ਬਾਈ ਸਾਡੇ ਕਹਿਣੇ ਤੇ ਲਾ ਕੇ ਵੇਖ ਪਚੱਤਰ ਜ਼ੀਰੋ ਇੱਕ, ਤਾਂ ਆਪਾਂ ਭਰਾਵਾਂ ਦੇ ਕਹਿਣੇ ਤੇ ਲਾਇਆ। ਤਾਂ ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਆਂ ਵੀ ਸਿੱਖਣ ਨੂੰ ਕੀ ਮਿਲਦਾ ਆਪਾਂ ਨੂੰ। ਮੈਂ ਕਹਿੰਦਾ ਵੀ ਜਿਹੜੀ ਬਾਈ ਜੀ ਵੀਡੀਓ, ਜਿਹੜਾ ਵੀ ਕੋਈ ਫਸਲ ਆਪਣੇ ਚੰਗੀ ਹੁੰਦੀ ਹੈ ਜਾਂ ਕੋਈ ਗੱਲਬਾਤ ਹੈ, ਤਾਂ ਕਮੈਂਟਾਂ ਦੇ ਵਿੱਚ ਵੀ ਦੱਸਿਆ ਕਰੋ, ਫੋਨ ਵੀ ਮੈਨੂੰ ਕਰ ਲਿਆ ਕਰੋ, ਵੀਰ ਬਣ ਕੇ ਦੱਸਿਆ ਕਰੋ ਵੀ ਇਹ ਚੰਗੀ ਆ ਮਾੜੀ ਹੈ। ਕੋਈ ਆਪਾਂ ਕੋਈ ਬਾਹਲੇ ਸਿਆਣੇ ਨਹੀਂ, ਮੈਂ ਕੋਈ ਬਾਹਲਾ ਸਿਆਣਾ ਨਹੀਂਗਾ। ਤਾਂ ਉਹਦਾ ਜੇ ਜ਼ਿਮੀਂਦਾਰ ਜ਼ਿਮੀਂਦਾਰ ਨਾਲ ਗੱਲਬਾਤ ਸਾਂਝੀ ਕਰੂਗਾ ਤਾਂ ਆਪਣਾ ਸਾਰਿਆਂ ਦਾ ਹੀ ਫਾਇਦਾ ਹੈ। ਤਾਂ ਮੇਰਾ ਕੀ ਫਾਇਦਾ ਹੋਇਆ ਚੈਨਲ ਬਣਾਉਣ ਦਾ, ਮੈਂ ਇਹ ਗੱਲਬਾਤ ਤੁਹਾਡੇ ਨਾਲ ਅੱਜ ਸਾਂਝੀ ਕਰਦਾ ਹੈਗਾ ਤੇ ਨਾਲੇ ਝਾੜ ਦੀ ਗੱਲਬਾਤ ਕਰਦਾ ਪਚੱਤਰ ਜ਼ੀਰੋ ਇੱਕ ਤੇ ਸੀ ਆਰ ਦੋ ਸੌ ਬਾਰਾਂ ਦੀ। ਜੇ ਪਚੱਤਰ ਜ਼ੀਰੋ ਇੱਕ ਦੀ ਗੱਲ ਕਰੀਏ, ਮੇਰੇ ਵੀਰ ਭਰਾਵਾਂ ਦੇ ਕਹਿਣ ਤੇ ਮੈਂ ਲਾਇਆ ਸੀਗਾ, ਸਾਡੇ ਏਰੀਆ ਦੇ ਵਿੱਚ ਨਹੀਂ ਲੱਗਦਾ, ਮੁਕਤਸਰ ਜ਼ਿਲ੍ਹੇ 'ਚ ਬਹੁਤ ਘੱਟ ਲੱਗਦਾ। ਆਪਾਂ ਲਾਇਆ ਸੀਗਾ ਸਾਢੇ ਚਾਰ ਕਿੱਲੇ, ਮੇਰੇ ਪਿੱਛੇ ਗੱਟੇ ਪਏ ਆ। ਤਾਂ ਬਾਈ ਯਕੀਨ ਕਰਕੇ ਜਾਣਿਓ, ਨੈਟ ਨੱਬੇ ਮਣ ਤੁਲ ਗਿਆ, ਨੱਬੇ ਮਣ ਨੈਟ ਤੁਲ ਗਿਆ। ਦੂਜੀ ਵਾਰੀ ਨੱਬੇ ਮਣ ਮੇਰੇ ਝੋਨਾ ਹੋਇਆ ਜਦੋਂ ਦਾ ਮੈਂ ਖੇਤੀ ਕਰਦਾ। ਪਹਿਲੀ ਵਾਰੀ ਜਦੋਂ ਅਠਾਈ ਪੀ ਸਤਾਹਠ ਆਇਆ ਸੀਗਾ ਪਹਿਲੇ ਸਾਲ, ਉਦੋਂ ਨੱਬੇ ਮਣ ਹੋਇਆ ਸੀ ਜਾਂ ਪਚੱਤਰ ਜ਼ੀਰੋ ਇੱਕ ਹੋਇਆ। ਐਵਰੇਜ ਦੀ ਮੈਂ ਗੱਲ ਨਹੀਂ ਕਰਦਾ ਵੀ ਐਵਰੇਜ ਹੈ। ਸਾਢੇ ਚਾਰ ਕਿੱਲੇ ਆਪਾਂ ਲਾਇਆ ਸੀ, ਸਾਢੇ ਚਾਰ ਕਿੱਲੇ ਦੀ ਕਿੱਲੇ ਦੇ ਹਿਸਾਬ ਨਾਲ ਨੱਬੇ ਮਣ ਇਹ ਹੋ ਗਿਆ। ਬਹੁਤ ਸੋਹਣਾ ਝਾੜ ਆਇਆ। ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਪਚੱਤਰ ਜ਼ੀਰੋ ਇੱਕ ਲਾ ਕੇ ਦੇਖ। ਦੂਜੀ ਗੱਲ ਦੂਜੀ ਗੱਲ ਜੇ ਆਪਾਂ ਕਰੀਏ ਦੋ ਸੌ ਬਾਰਾਂ ਦੀ, ਸੀ ਆਰ ਦੋ ਸੌ ਬਾਰਾਂ ਦੀ, ਐਤਕੀ ਸੀ ਆਰ ਦੋ ਸੌ ਬਾਰਾਂ ਮੈਨੂੰ ਲੱਗਦਾ ਵੀ ਬਲੈਕ ਹੋ ਗਿਆ ਸੀਗਾ, ਬਹੁਤ ਜ਼ਿਆਦਾ ਵਿਕਿਆ। ਹੋ ਸਕਦਾ ਕਿਸੇ ਦੇ ਸੱਤਰ, ਪਝੱਤਰ, ਅੱਸੀ, ਨੱਬੇ ਵੀ ਨਿਕਲਿਆ ਹੋਵੇ, ਪਰ ਮੈਨੂੰ ਝਾੜ ਜਿਹੜਾ ਸੀ ਆਰ ਦੋ ਸੌ ਬਾਰਾਂ ਤਰੇਹਠ ਮਣ ਦੇ ਕੇ ਗਿਆ ਕਿੱਲੇ ਦਾ। ਕਿੱਲੇ ਦਾ ਸੀ ਆਰ ਦੋ ਸੌ ਬਾਰਾਂ ਤਰੇਹਠ ਮਣ ਨਿਕਲਿਆ, ਜਿੱਥੇ ਪਚੱਤਰ ਜ਼ੀਰੋ ਇੱਕ ਨੱਬੇ ਮਣ ਨਿਕਲਿਆ। ਫਰਕ ਦੇਖ ਲਓ ਦੋਨਾਂ ਦਾ ਕਿੰਨਾ ਪੈ ਗਿਆ। ਤਾਂ ਜਿਹੜਾ ਸੀ ਆਰ ਦੋ ਸੌ ਬਾਰਾਂ ਆਪਾਂ ਤਾਂ ਉਹਨੂੰ ਬੁਲਾਤੀ ਸਤਿ ਸ਼੍ਰੀ ਅਕਾਲ ਵੀ ਅਗਲੇ ਸਾਲ ਆਪਾਂ ਨਹੀਂ ਲਾਉਣਾ। ਮੇਰੇ ਵਾਹਨ ਨੇ ਉਹਨੂੰ ਨਹੀਂ ਮੰਨਿਆ, ਹੋ ਸਕਦਾ ਕਿਸੇ ਦੇ ਚੰਗਾ ਵੀ ਹੋਇਆ ਹੋਵੇ। ਆਪਾਂ ਪਚੱਤਰ ਜ਼ੀਰੋ ਇੱਕ ਲਾਵਾਂਗੇ ਜਾਂ ਅਠਾਈ ਪੀ ਛਿਆਹਠ ਹੋਰ ਚਾਰ ਦਿਨਾਂ ਤੱਕ ਵੱਢਾਂਗੇ, ਉਹਦੀ ਵੀ ਵੀਡੀਓ ਪਾਵਾਂਗੇ, ਉਹ ਵੀ ਚੰਗਾ। ਜਿੰਨੇ ਫੋਨ ਆ ਰਹੇ ਆ, ਗੱਲਬਾਤ ਹੋਈ ਆ ਭਰਾਵਾਂ ਨਾਲ, ਫੋਨ ਆ ਰਹੇ ਆ ਵੀ ਅਠਾਈ ਪੀ ਛਿਆਹਠ ਬਾਈ ਜੀ ਤੁਹਾਡੇ ਕਹਿਣ ਤੇ ਲਾਇਆ ਸੀ, ਬਹੁਤ ਚੰਗਾ। ਤਾਂ ਲੱਗਦਾ ਵੀ ਰਿਪੋਰਟ ਅਠਾਈ ਪੀ ਛਿਆਹਠ ਦੀ ਵੀ ਚੰਗੀ ਰਹੂਗੀ। ਤੇ ਬਾਕੀ ਮੈਂ ਤੁਹਾਨੂੰ ਵਾਰੀ-ਵਾਰੀ ਇਹੀ ਗੱਲ ਕਹਿਣਾ ਵੀ ਜਿਹੜੀ ਫਸਲ ਚੰਗੀ ਹੁੰਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰਕੇ ਦੱਸਿਆ ਕਰੋ, ਕਮੈਂਟਾਂ ਦੇ ਵਿੱਚ ਵੀ ਦੱਸਿਆ ਕਰੋ ਵੀ ਹਾਂਜੀ ਬਾਈ ਜੀ, ਇਹ ਬਹੁਤ ਚੰਗਾ ਹੈ, ਆਹ ਵੈਰਾਈਟੀ ਬਹੁਤ ਚੰਗੀ ਹੈ। ਮੈਂ ਕਣਕ ਤੇ ਵੀ ਵੀਡੀਓ ਪਾਉਣ ਲੱਗਿਆ ਅੱਜ, ਅੱਜ ਪਾਉਣੀ ਆ ਆਪਾਂ ਕਿਹੜੀ ਵੈਰਾਈਟੀ ਮੇਰੇ ਚੰਗੀ ਰਹੀ ਸੀ। ਤੇ ਝੋਨੇ ਤੇ ਜਿੰਨੇ ਝੋਨੇ ਤੇ ਪਝੱਤਰ ਜ਼ੀਰੋ ਇੱਕ ਤੇ ਜਿੰਨੀ ਰਿਪੋਰਟ ਆਈ ਜਾਂਦੀ ਹੈ, ਜਿੰਨੇ ਮੈਨੂੰ ਫੋਨ ਆਏ ਆ ਜਾਂ ਜਿੰਨੇ ਕਮੈਂਟ ਆਏ ਆ, ਸਾਰੇ ਮਤਲਬ ਮਤਲਬ ਪੋਜ਼ੀਟਿਵ ਆਏ ਆ ਵੀ ਕੋਈ ਅੱਸੀ, ਕੋਈ ਪਚਾਸੀ, ਕੋਈ ਨੱਬੇ, ਕੋਈ ਬਾਨਵੇਂ, ਤਰਾਨਵੇਂ, ਪਚਾਨਵੇਂ ਮਣ ਤੱਕ ਇਹਦੀ ਰਿਪੋਰਟ ਆਈ ਜਾਂਦੀ ਹੈ ਵੀ ਬਹੁਤ ਚੰਗਾ ਹੈ। ਇਸ ਵਾਰ ਪਝੱਤਰ ਜ਼ੀਰੋ ਇੱਕ ਬਾਜੀ ਮਾਰ ਗਿਆ, ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਸਾਡੇ ਪਿੰਡ 'ਚ ਮੇਰਾ ਖਿਆਲ ਆਇਆ ਵੀ ਜੰਡ ਵਾਲੇ ਪਿੰਡ 'ਚ ਸੀਗਾ, ਹੋ ਸਕਦਾ ਵੀ ਸੱਤ ਅੱਠ ਘਰਾਂ ਕੋਲੇ ਸੀਗਾ ਪਝੱਤਰ ਜ਼ੀਰੋ ਇੱਕ, ਥੋੜ੍ਹਾ ਥੋੜ੍ਹਾ ਲਾਇਆ ਸੀਗਾ ਤੇ ਸਾਰਿਆਂ ਦੇ ਹੀ ਇੰਨਾ ਇੰਨਾ ਨਿਕਲਿਆ ਨੱਬੇ ਨੱਬੇ ਮਣ। ਹੁਣ ਇਹਦੇ ਵਿੱਚ ਜਦੋਂ ਆਪਾਂ ਝਾੜ ਦੱਸਦੇ ਹਾਂ, ਕਈ ਵੀਰ ਭਰਾ ਇਹ ਵੀ ਕਹਿਣਗੇ ਵੀ ਇਹੋ ਜਿਹੇ ਮਰਵਾਉਂਦੇ ਆ ਜਿਹੜੇ ਨੱਬੇ ਨੱਬੇ ਮਣ ਕਹਿ ਦਿੰਦੇ ਆ। ਮੈਂ ਨੱਬੇ ਮਣ ਐਵਰੇਜ ਦੀ ਗੱਲ ਨਹੀਂ ਕਰ ਰਿਹਾ ਵੀ ਮੇਰਾ ਨੱਬੇ ਮਣ ਐਵਰੇਜ ਪਾ ਗਿਆ। ਮੈਂ ਗੱਲ ਕਰ ਰਿਹਾ ਵੀ ਝਾੜ ਵੈਰਾਈਟੀ ਕਿਹੜੀ ਚੰਗੀ ਰਹਿ ਗਈ, ਤਾਂ ਕਿ ਆਪਣੇ ਆਪਾਂ ਹੁਣ ਤੋਂ ਹੀ ਲਿਖ ਕੇ ਰੱਖ ਲਈਏ ਵੀ ਅਗਲੇ ਸਾਲ ਆਪਾਂ ਆਹ ਵੈਰਾਈਟੀ ਲਾਉਣੀ ਆ। ਐਵਰੇਜ ਝਾੜ ਤਾਂ ਮੈਂ ਤਾਂ ਇਹ ਕਹਿਣਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਹੁੰਦਾ ਵੀ ਆਪਾਂ ਤਾਂ ਸੰਤੁਸ਼ਟ ਆ ਵੀ ਸੱਤਰ ਤੋਂ ਪਝੱਤਰ ਮਣ ਝੋਨਾ ਤੇ ਪਚਵੰਜਾ ਤੋਂ ਸੱਠ ਮਣ ਦੇ ਵਿੱਚ ਕਣਕ ਰਹਿ ਜੇ, ਵਧੀਆ ਸੰਤੁਸ਼ਟ ਹੈ, ਇੰਨਾ ਵਾਧੂ ਹੈ। ਸਾਡੇ ਨਿਕਲਦਾ ਵੀ ਇੰਨਾ ਹੀ ਹੈ, ਸੱਤਰ ਪਝੱਤਰ ਮਣ ਇੰਨਾ ਹੀ ਝੋਨਾ ਨਿਕਲਦਾ ਤੇ ਪਚਵੰਜਾ ਸੱਠ ਮਣ ਇੰਨੀ ਕਣਕ ਨਿਕਲਦੀ ਹੈ। ਕੀ ਕਹਿਣਾ ਵੀ ਜੇ ਚਾਰ ਕਿੱਲੇ ਵੱਧ ਨਿਕਲੇ ਤਾਂ ਦੋ ਕਿੱਲੇ ਘੱਟ ਗਏ, ਐਵਰੇਜ ਉੱਥੇ ਹੀ ਆ ਜਾਂਦੀ ਹੈ। ਤਾਂ ਵੀਰ ਬਣ ਕੇ ਵੱਧ ਤੋਂ ਵੱਧ ਜਾਣਕਾਰੀ ਦਿਓ ਜੇ ਵੀ ਪਝੱਤਰ ਜ਼ੀਰੋ ਇੱਕ ਅੱਡੋ ਅੱਡੀ ਸਾਰਿਆਂ ਦੇ ਏਰੀਆ ਦੇ ਅੱਡੋ ਅੱਡੀ ਜ਼ਿਲ੍ਹਿਆਂ ਦੇ ਵਿੱਚ ਕਿਵੇਂ ਇਹਦਾ ਝਾੜ ਰਿਹਾ, ਸਾਰੇ ਦੱਸਿਓ ਜੇ। ਤੇ ਦੋ ਸੌ ਬਾਰਾਂ ਬਾਰੇ ਵੀ ਦੱਸਿਓ ਮੈਨੂੰ। ਹੁਣ ਕਈ ਭਰਾ ਕਹਿ ਰਹੇ ਆ ਵੀ ਤੇਰੇ ਕੋਲ ਯਾਰ ਦੋ ਸੌ ਬਾਰਾਂ ਦਾ ਹੋ ਸਕਦਾ ਬੀ ਨਾ ਸਹੀ ਹੋਵੇ, ਇੰਨਾ ਝਾੜ ਇਹਦਾ ਘਟਣਾ ਨਹੀਂ ਚਾਹੀਦਾ। ਪਰ ਮੈਂ ਜਿਹੜੇ ਦੁਕਾਨਦਾਰ ਤੋਂ ਬੀ ਲਿਆ, ਮੈਨੂੰ ਭਰਾਵਾਂ ਤੋਂ ਵੀ ਵੱਧ ਯਕੀਨ ਆ ਉਸ ਦੁਕਾਨਦਾਰ ਤੇ। ਮਤਲਬ ਮੈਨੂੰ ਨਹੀਂ ਲੱਗਦਾ ਗਾ ਵੀ ਬੀ ਦੇ ਵਿੱਚ ਕੋਈ ਫਰਕ ਹੋਊਗਾ। ਹੋ ਸਕਦਾ ਵੀ ਮੇਰੀ ਕੋਈ ਸਾਂਭ ਸੰਭਾਲ ਦੇ ਵਿੱਚ ਕਮੀ ਰਹਿ ਗਈ ਹੋਵੇ, ਤੇ ਪਰ ਦੋ ਸੌ ਬਾਰਾਂ ਮੈਨੂੰ ਨਹੀਂ ਸਹੀ ਲੱਗਿਆ ਗਾ। ਦੋ ਸੌ ਬਾਰਾਂ ਦਾ ਝਾੜ ਬਿਲਕੁਲ ਹੀ ਥੱਲੇ ਡਿੱਗ ਪਿਆ। ਤਰੇਹਠ ਮਣ ਆਇਆ ਕਿੱਲੇ ਦਾ, ਇਕੱਠੇ ਮਤਲਬ ਵੱਡੇ ਇਕੱਠੇ ਨੂੰ ਇੱਕੋ ਪਾਣੀ, ਉਹੀ ਪਾਣੀ, ਉਹੀ ਖੁਰਾਕ ਸਾਰਿਆਂ ਨੂੰ, ਦੋ ਸੌ ਬਾਰਾਂ ਨੂੰ ਤੇ ਪਝੱਤਰ ਜ਼ੀਰੋ ਇੱਕ ਨੂੰ, ਤੇ ਫਰਕ ਦੇਖ ਲਓ ਤੁਸੀਂ ਕਿੰਨਾ ਪੈ ਗਿਆ, ਕਿੱਥੇ ਤਰੇਹਠ ਮਣ ਤੇ ਕਿੱਥੇ ਨੱਬੇ ਮਣ। ਤਾਂ ਬਾਈ ਜੀ ਇੰਨੀ ਕੁ ਵੀਡੀਓ ਸੀ, ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿਹੜੇ ਝੋਨੇ ਦਾ ਤੁਹਾਡੇ ਏਰੀਏ ਦੇ ਵਿੱਚ ਕਿਹੜੇ ਝੋਨੇ ਦਾ ਝਾੜ ਸਹੀ ਰਹਿ ਗਿਆ। ਮੇਰੀ ਵੀਡੀਓ ਦੇ ਵਿੱਚ ਮੈਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ ਵੀ ਮੈਂ ਸਾਂਝੀ ਉਹੀ ਵੀਡੀਓ ਕਰਦਾ ਹੁੰਦਾ ਜਿਹੜਾ ਮੇਰਾ ਤਜਰਬਾ ਹੋਵੇ। ਕੋਈ YouTube ਤੋਂ ਚੱਕ ਕੇ ਆਪਾਂ ਇਹ ਨਹੀਂ ਸਰਚ ਕਰਕੇ ਆਪਾਂ ਵੀਡੀਓ ਪਾਤੀ ਜਾਂ ਆਪਾਂ ਕਿਤਾਬ ਪੜ੍ਹ ਕੇ ਵੀਡੀਓ ਪਾਤੀ ਵੀ ਇਹਨੂੰ ਐਂ ਕਰ ਲਓ, ਆਹ ਵੈਰਾਈਟੀ ਐਂ ਲਾ ਲਓ, ਆਹ ਐਂ ਲਾ ਲਓ। ਮੈਂ ਆਪ ਖੇਤੀ ਕਰਦਾ, ਮੈਂ ਜਿਹੜਾ ਮੇਰਾ ਤਜਰਬਾ, ਜਿਹੜਾ ਮੈਨੂੰ ਝਾੜ ਆਉਂਦਾ, ਮੈਂ ਉਹੀ ਸਾਂਝਾ ਕਰਦਾ ਹੁੰਦਾ। ਇੱਕ ਹੋਰ ਮੇਰੀ ਗੱਲ ਸੁਣ ਲਓ ਵੀਰ ਬਣ ਕੇ ਵੀ ਜਿੰਨੀਆਂ ਮੇਰੀਆਂ ਵੀਡੀਓ ਐ, ਮੇਰੀਆਂ ਵੀਡੀਓ ਹੋਣਗੀਆਂ ਮਾੜੇ ਪਾਣੀ ਤੇ ਮਾੜੇ ਵਾਹਣ 'ਚ, ਮਾੜੇ ਪਾਣੀ ਤੇ ਮਾੜੇ ਵਾਹਣ 'ਚ ਕਿਹੜੀ ਕਣਕ ਚੰਗੀ ਹੈ, ਕਿਹੜਾ ਝੋਨਾ ਚੰਗਾ। ਕਿਉਂਕਿ ਜਿੱਥੇ ਵਾਹਣ ਚੰਗਾ, ਜਿੱਥੇ ਪਾਣੀ ਚੰਗਾ ਜਾਂ ਵਾਹਣ ਚੰਗਾ ਜਾਂ ਮੋਘੇ ਦਾ ਮੋਢਾ, ਉੱਥੇ ਤਾਂ ਜਿਹੜਾ ਮਰਜ਼ੀ ਕਣਕ ਲਾ ਲਓ, ਜਿਹੜਾ ਮਰਜ਼ੀ ਝੋਨਾ ਲਾ ਲਓ, ਉੱਥੇ ਤਾਂ ਹੋ ਹੀ ਜਾਊਗਾ।
ਸਵਾਦ ਉੱਥੇ ਆਉਂਦਾ ਜਿੱਥੇ ਵਾਹਣ ਮਾੜਾ ਹੈ ਜਾਂ ਪਾਣੀ ਮਾੜਾ ਹੈ, ਰੇਤਲਾ ਵਾਹਣ ਹੈ, ਉੱਥੇ ਆਪਾਂ ਕੀ ਸੋਚੀਏ? ਜ਼ਿਮੀਂਦਾਰ ਸੋਚਦਾ ਰਹਿੰਦਾ ਵੀ ਉੱਥੇ ਆਪਾਂ ਕਿਹੜੀ ਫਸਲ ਲਾਈਏ। ਮੇਰੀਆਂ ਵੀਡੀਓ ਐਂ ਹੁੰਦੀਆਂ ਵੀ ਆਪਾਂ ਜਿੱਥੇ ਨਰਮ ਪਾਣੀ ਹੈ, ਨਰਮ ਵਾਹਣ ਹੈ, ਉੱਥੇ ਆਪਾਂ ਕਿਹੜੀ ਰੇਤਲੇ ਵਾਹਣ ਦੇ ਵਿੱਚ ਕਿਹੜੀ ਫਸਲ ਲਾਈਏ। ਮੇਰੀ ਵੀਡੀਓ ਬਾਈ ਜੀ ਕਣਕ ਤੇ ਵੀ ਆ ਰਹੀ ਹੈ, ਕਿਹੜੀ ਰੇਤਲੇ ਵਾਹਣ ਦੇ ਵਿੱਚ ਕਿਹੜੀ ਕਣਕ ਕਾਮਯਾਬ ਹੈ। ਵੀਰ ਬਣ ਕੇ ਮੇਰੇ ਕਹਿਣ ਤੇ ਕਿੱਲਾ ਕਿੱਲਾ, ਦੋ ਦੋ ਕਿੱਲੇ ਜ਼ਰੂਰ ਲਾਇਓ। ਤੇ ਪਚੱਤਰ ਜ਼ੀਰੋ ਬਾਰੇ ਆਪਾਂ ਦੱਸਤਾ ਵੀ ਮੇਰੇ ਕੋਲੇ ਸਾਢੇ ਚਾਰ ਕਿੱਲੇ ਸੀ, ਮੈਂ ਸਾਰੇ ਸਾਰੇ ਵਾਹਣ ਦੀ ਐਵਰੇਜ ਨਹੀਂ ਦੱਸ ਰਿਹਾ। ਸਾਢੇ ਚਾਰ ਕਿੱਲਿਆਂ ਚੋਂ ਇਹ ਨੱਬੇ ਮਣ ਦੇ ਕਿੱਲੇ ਦੇ ਹਿਸਾਬ ਨਾਲ ਬਾਈ ਜੀ ਤੁਲ ਗਿਆ, ਬਹੁਤ ਸੋਹਣਾ ਝਾੜ ਰਿਹਾ। ਤੇ ਮੈਂ ਇਹ ਵੀ ਦੁਬਾਰਾ ਦੱਸਦਾ ਵੀ ਦੂਜੀ ਵਾਰੀ ਨੱਬੇ ਮਣ ਮੇਰੇ ਵਾਹਣ ਦੇ ਵਿੱਚ ਹੋਇਆ। ਪਹਿਲੀ ਵਾਰੀ ਜੋ ਅਠਾਈ ਪੀ ਸਤਾਹਠ ਆਇਆ ਸੀ ਉਹ ਹੋਇਆ ਸੀ, ਤੇ ਦੂਜੀ ਵਾਰੀ ਪਚੱਤਰ ਜ਼ੀਰੋ ਇੱਕ ਹੋਇਆ। ਮੇਰੇ ਭਰਾਵਾਂ ਦੇ ਕਹਿਣ ਤੇ ਮੈਂ ਲਾਇਆ ਸੀ। ਮੇਰੇ ਭਰਾਵਾਂ ਨੇ ਕਿਹਾ ਸੀਗਾ, ਜਿਹੜੇ ਆਪਣੇ ਚੈਨਲ ਨਾਲ ਜੁੜੇ ਆ, ਕਹਿੰਦੇ ਹੁੰਦੇ ਆ, ਉਹ ਇੱਕ ਜੱਸ ਬਾਜਵੇ ਦਾ ਗਾਣਾ ਸੀਗਾ, ਯਾਰ ਖਰੇ ਖਰੇ ਹੋਣਗੇ, ਮੈਂ ਭੁੱਲ ਗਿਆ ਐਵੇਂ ਜੇ, ਵੀ ਜੁੜੇ ਤਾਂ ਭਰਾ ਆਪਣੇ ਨਾਲ ਚਲੋ ਥੋੜ੍ਹੇ ਆ, ਪਰ ਮੈਨੂੰ ਐਂ ਲੱਗਦਾ ਇਹ ਭਰਾ ਭਰਾਵਾਂ ਨਾਲੋਂ ਵੀ ਵੱਧ ਆ, ਖਰੇ ਖਰੇ ਆ ਸਾਰੇ। ਕਿਹਾ ਸੀ, ਕਹਿੰਦੇ ਵੀ ਮੇ ਸਾਡੇ ਕਹਿਣ ਤੇ ਲਾ ਲਾ, ਤਾਂ ਮੈਂ ਭਰਾਵਾਂ ਦੇ ਕਹਿਣ ਤੇ ਲਿਆ ਲਾਇਆ ਝੋਨਾ, ਤਾਂ ਨੱਬੇ ਮਣ ਤੁਲਿਆ। ਬਾਈ ਜੀ ਧੰਨਵਾਦ ਤੁਹਾਡਾ ਮੈਂ ਕਰਦਾ ਬਹੁਤ ਬਹੁਤ। ਤੇ ਇਸੇ ਤਰ੍ਹਾਂ ਹੀ ਜਾਣਕਾਰੀ ਦਿੰਦੇ ਰਿਹਾ ਕਰੋ। ਆਪਾਂ ਚੈਨਲ, ਮੈਂ ਦੁਬਾਰਾ ਫੇਰ ਕਹਿੰਦਾ ਵੀ ਕੋਈ ਇਹ ਨਹੀਂ ਜਾਣਕਾਰੀ ਦੇਣ ਨੂੰ ਆਪਾਂ ਬਣਾਇਆ ਚੈਨਲ ਵੀ ਮੈਂ ਬਾਹਲਾ ਸਿਆਣਾ, ਮੈਂ ਤਾਂ ਸਿੱਖਣ ਨੂੰ ਬਣਾਇਆ, ਸਿੱਖਦੇ ਹੀ ਰਹੀਏ। ਇਸੇ ਤਰ੍ਹਾਂ ਭਰਾ ਦੱਸਦੇ ਰਹਿਣ ਵੀ ਭਰਾਵਾ ਆਹ ਫਸਲ ਲਾ, ਆਹ ਲਾ, ਐਵੇਂ ਕਰੀ, ਤਾਂ ਆਪਾਂ ਵੀ ਜਿੰਨੀ ਕੁ ਜਾਣਕਾਰੀ ਆਪਾਂ ਦਿੰਦੇ ਰਹਿੰਦੇ ਹਾਂ। ਵੀਡੀਓ ਚੰਗੀ ਲੱਗੀ ਬਾਈ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।